ਜਿਹੜੀ ਆ ਭਰਤੀ ਮੁਹਿੰਮ ਦੀ ਸ਼ੁਰੂਆਤ ਅੱਜ ਆਪਾਂ ਕਾਦੀਆਂ ਹਲਕੇ 'ਚੋਂ ਕੀਤੀ ਹੈ ਤੇ ਤੁਸੀਂ ਦੇਖ ਰਹੇ ਹੋ ਕਿੰਨਾ ਉਤਸ਼ਾਹ ਹੈ ਸਾਰੇ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਦੇ ਵਿੱਚ। ਸਾਰੇ ਹੀ ਇੱਥੇ ਪਹੁੰਚੇ ਨੇ ਤੇ ਆਪਣੀਆਂ ਕਾਪੀਆਂ ਲੈ ਕੇ, ਤੇ ਭਰਤੀ ਜਿਹੜੀ ਆ ਉਹ ਬੜੇ ਵਧੀਆ ਤਰੀਕੇ ਦੇ ਨਾਲ ਕ- ਆਪਾਂ ਕਰਾਂਗੇ। ਪਿੰਡ ਪਿੰਡ ਜਾ ਕੇ ਕਿਹਾ ਗਿਆ ਕਿ ਘਰ ਘਰ ਜਾ ਕੇ ਭਰਤੀ ਕਰਨੀ ਹੈ, ਤਾਂ ਕਿ ਲੋਕਾਂ ਨੂੰ ਅਕਾਲੀ ਦਲ, ਜਿਹੜੀ ਨਵੀਂ ਪੀੜ੍ਹੀ ਹੈ, ਉਹਨੂੰ ਅਕਾਲੀ ਦਲ ਦੇ ਇਤਿਹਾਸ ਬਾਰੇ ਵੀ ਦੱਸਿਆ ਜਾਏ, ਘਰ ਜਾ ਕੇ ਬਹਿਣਾ, ਉਹਨੂੰ ਸਮਝਾਉਣਾ ਕਿ ਅਕਾਲੀ ਦਲ ਹੈ ਕੀ ਹੈ, ਅਕਾਲੀ ਦਲ ਦੀ ਕਿਉਂ ਹੈ ਲੋੜ ਪੰਜਾਬ ਦੇ ਵਿੱਚ। ਜੇ ਅਕਾਲੀ ਦਲ ਪੰਜਾਬ ਦੇ ਵਿੱਚ ਨਰਮ ਪੈਂਦਾ ਤੇ ਸਮਝ ਲਓ ਪੰਜਾਬ ਖਤਮ ਹੈ। ਜੇ ਪੰਜਾਬ ਨੂੰ ਬਚਾਉਣਾ ਤੇ ਅਕਾਲੀ ਦਲ ਨੂੰ ਤਗੜਾ ਕਰਨਾ ਪੈਣਾ। ਇਸ ਕਰਕੇ ਭਰਤੀ ਮੁਹਿੰਮ ਦੀ ਆਪਾਂ ਸ਼ੁਰੂਆਤ ਕੀਤੀ ਹੈ। ਗੁਰੂ ਕਿਰਪਾ ਕਰੇ, ਭਰਤੀ ਸਭ ਤੋਂ ਪਹਿਲੇ ਨੰਬਰ ਤੇ ਪੰਜਾਬ 'ਚ ਆਪਾਂ ਕਰਕੇ ਪਾਰਟੀ ਦਫ਼ਤਰ ਜਮ੍ਹਾਂ ਕਰਾਵਾਂਗੇ, ਡੈਲੀਗੇਟ ਬਣਨਗੇ, ਜੋ ਪਾਰਟੀ ਦਾ ਹੁਕਮ ਹੋਏਗਾ ਉਹਦੇ ਹਿਸਾਬ ਨਾਲ ਆਪਾਂ ਪਾਰਟੀ ਨੂੰ ਤਗੜਾ ਕਰਾਂਗੇ।
ਅੱਜ ਵਰਕਰਾਂ ਨੂੰ ਵੀ ਉਤਸ਼ਾਹ ਦਿੱਤਾ ਕਰ।
ਹਾਂਜੀ, ਬਿਲਕੁਲ ਜੀ, ਵਰਕਰ ਮੇਰੀ ਜਿੰਦ ਜਾਨ ਨੇ, ਮੇਰੇ ਪਰਿਵਾਰ ਦੇ ਮੈਂਬਰ ਨੇ, ਮੇਰੀ ਸਿਰ ਦਾ ਤਾਜ ਨੇ, ਮੇਰੀ ਪੱਗ ਦੇ ਪੇਚ ਨੇ। ਉਹਨਾਂ ਲਈ ਤੇ ਮੇਰੀ ਜਾਨ ਵੀ ਹਾਜ਼ਰ ਹੈ। ਕਿਤੇ ਆਵਾਜ਼ ਮਾਰਨਗੇ, ਇਹਨਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ, ਹਰ ਥਾਂ ਇਹਨਾਂ ਦੇ ਥਾਂ ਮੈਂ ਖਲੋਤਾ ਆਪਣੇ ਵਰਕਰਾਂ ਦੇ ਨਾਲ।
ਆਉਣ ਵਾਲੇ ਇਲੈਕਸ਼ਨ ਦੀ ਵਿਰੋਧੀ ਧਿਰ ਨੂੰ ਕੀ ਕਹੋਗੇ?
ਦੇਖੋ, ਆਉਣ ਵਾਲੇ ਵਿਰੋਧੀ ਧਿਰ ਨੂੰ ਅਸੀਂ ਇਹੋ ਕਹਾਂਗੇ ਵੀ ਉਹਨੇ ਜਿੰਨੀ ਕੋਈ ਤਿਆਰੀ ਕਰਨੀ ਕਰ ਲੈ, ਅਗਲੀ ਵਾਰ ਅਸੀਂ ਉਹਦੀ ਭਾਂਡਾ ਮਾਂਜ ਕੇ ਗੜਵਾ ਘੱਲਣਾ ਹੈ।